ਇਹ ਹੜਤਾਲ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਚੱਲ ਰਹੀ ਆ।
punjab sarkar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੱਤਾ ਜਾਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਕਿ ਅਸੀਂ ਠੇਕੇਦਾਰੀ ਸਿਸਟਮ ਹੈ ਜੋ ਉਹ ਸ਼ਬਦ ਹੀ ਹਟਾ ਦਾਂਗੇ, ਸਿਰਫ ਪੱਕਾ ਮੁਲਾਜ਼ਮ ਹੀ ਰਹੂਗਾ, ਪਰ ਇਹਨਾਂ ਨੇ ਉਹ ਸ਼ਬਦ ਨੂੰ ਹੋਰ ਬੜਾਵਾ ਦੇਤਾ, ਠੇਕੇਦਾਰੀ ਸਿਸਟਮ ਵਧਾਤਾ।
punjab sarkar ਹਾਏ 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 ਹਾਏ।
ਦੀਆਂ ਮੇਨ ਮੰਗਾਂ ਨੇ ਕਿ ਸਾਡਾ ਸਰਵਿਸ ਰੂਲ ਲਾਗੂ ਕੀਤਾ ਜਾਵੇ ਅਤੇ ਜਿਹੜੇ ਕੱਚੇ ਮੁਲਾਜ਼ਮ ਹਨ ਉਹਨਾਂ ਨੂੰ ਪੱਕਾ ਕੀਤਾ ਜਾਵੇ। ਜੇ ਸਰਕਾਰ ਇਹਨਾਂ ਗੱਲਾਂ ਤੇ ਨਹੀਂ ਮੰਨਦੀ ਤੇ ਇਹ ਜਿਹੜੀ ਹੜਤਾਲ ਆ ਅਸੀਂ ਅਣਮਿੱਥੇ ਸਮੇਂ ਲਈ ਵੀ ਕਰ ਸਕਦੇ ਹਾਂ।
7-8 ਜਨਵਰੀ 2025 ਤੱਕ ਆ ਜੀ, 3 ਦਿਨ ਦੀ, ਤੇ ਇਸ ਤੋਂ ਅੱਗੇ ਵੀ ਜਾ ਸਕਦੀ ਹੈ ਜੀ। ਬਾਕੀ ਅਸੀਂ ਦੁਕਾਨਦਾਰ ਵਰਗ, ਜਿਹੜਾ ਵਪਾਰੀ ਵਰਗ ਏ, ਸਾਨੂੰ ਉਹਨਾਂ ਦਾ ਹਮਦਰਦੀ ਆ, ਉਹ ਸਾਡੇ ਨਾਲ ਖੜੇ ਨੇ ਤੇ ਸਾਡੀਆਂ ਹੱਕੀ ਮੰਗਾਂ ਕਰਕੇ ਉਹ ਸਾਡਾ ਸਾਥ ਦੇ ਰਿਹਾ। ਕਿਸਾਨ ਜਥੇਬੰਦੀਆਂ ਵੀ ਸਾਡਾ ਸਾਥ ਦੇ ਰਹੀਆਂ।
ਅੱਜ 6, 7, 8 ਨੂੰ ਪੰਜਾਬ ਰੋਡਵੇਜ਼ PRTC contract union ਵੱਲੋਂ ਜੋ ਹੜਤਾਲ ਕੀਤੀ ਗਈ ਆ, ਸਭ ਤੋਂ ਪਹਿਲਾਂ ਮੈਂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਪੂਰੇ ਪੰਜਾਬੀਆਂ ਤੇ ਪੰਜਾਬ ਨੂੰ ਵਧਾਈ ਦੇਣਾ, ਕੋਟਨ ਕੋਟ ਧੰਨਵਾਦ ਕਰਦਾ। ਹੁਣ ਗੱਲ ਕਰਦੇ ਹਾਂ ਆਪਾਂ ਜੋ ਹੜਤਾਲ ਚੱਲ ਰਹੀ ਆ। ਇਹ ਹੜਤਾਲ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਚੱਲ ਰਹੀ ਆ, ਜੋ ਕਿ ਵਾਅਦੇ ਕਰਕੇ ਸੱਤਾ ਜਾਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਕਿ ਅਸੀਂ ਠੇਕੇਦਾਰੀ ਸਿਸਟਮ ਹੈ ਜੋ ਉਹ ਸ਼ਬਦ ਹੀ ਹਟਾ ਦਾਂਗੇ, ਸਿਰਫ ਪੱਕਾ ਮੁਲਾਜ਼ਮ ਹੀ ਰਹੂਗਾ, ਪਰ ਇਹਨਾਂ ਨੇ ਉਹ ਸ਼ਬਦ ਨੂੰ ਹੋਰ ਬੜਾਵਾ ਦੇਤਾ, ਠੇਕੇਦਾਰੀ ਸਿਸਟਮ ਵਧਾਤਾ, ਜਿਹਦੇ ਰੋਸ ਵਜੋਂ ਅਸੀਂ 6, 7, 8 ਨੂੰ ਹੜਤਾਲ ਕਰ ਰਹੇ ਹਾਂ। 7 ਤਰੀਕ ਨੂੰ ਕੱਲ੍ਹ ਅਸੀਂ ਚੰਡੀਗੜ੍ਹ ਜਾਵਾਂਗੇ, ਉੱਥੇ ਜਾ ਕੇ ਉਹਦੀ ਰਿਹਾਇਸ਼ ਮੂਹਰੇ ਧਰਨਾ ਲਾ ਕੇ ਰੋਸ ਪ੍ਰਦਰਸ਼ਨ ਕਰਕੇ ਆਵਾਂਗੇ, ਜਿਸ 'ਚ ਸਾਡੀਆਂ ਮੇਨ ਮੰਗਾਂ ਨੇ ਕਿ ਸਾਡਾ ਸਰਵਿਸ ਰੂਲ ਲਾਗੂ ਕੀਤਾ ਜਾਵੇ ਅਤੇ ਜਿਹੜੇ ਕੱਚੇ ਮੁਲਾਜ਼ਮ ਹਨ ਉਹਨਾਂ ਨੂੰ ਪੱਕਾ ਕੀਤਾ ਜਾਵੇ। ਜੇ ਸਰਕਾਰ ਇਹਨਾਂ ਗੱਲਾਂ ਤੇ ਨਹੀਂ ਮੰਨਦੀ ਤੇ ਇਹ ਜਿਹੜੀ ਹੜਤਾਲ ਆ ਅਸੀਂ ਅਣਮਿੱਥੇ ਸਮੇਂ ਲਈ ਵੀ ਕਰ ਸਕਦੇ ਹਾਂ, ਕਿਉਂਕਿ ਸਾਡੀ ਹੱਕੀ ਮੰਗਾਂ ਨੇ। ਇਹ ਸਾਡੀ ਮਜਬੂਰੀ ਹੈ, ਕੋਈ ਸ਼ੌਂਕ ਨਹੀਂ ਹੜਤਾਲ ਕਰਨਾ, ਅਸੀਂ ਆਪਦੇ ਰੁਜ਼ਗਾਰ ਨੂੰ ਬਚਾਉਣ ਦੀ ਖਾਤਰ ਇਹ ਕਰ ਰਹੇ ਹਾਂ। ਇਹਦੇ 'ਚ ਜੋ ਵੀ ਸਾਰਾ ਦੋਸ਼ ਹੈ ਮੈਨੇਜਮੈਂਟ ਦਾ ਅਤੇ ਸਰਕਾਰ ਦਾ ਹੈ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡੇ ਨਾਲ ਬਹਿ ਕੇ ਗੱਲ ਕਰੇ ਅਤੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਜੋ ਕਿ ਜਨਤਾ ਖੱਜਲ ਖਰਾਬ ਨਾ ਹੋਵੇ। ਅਸੀਂ ਤਾਂ ਸੇਵਾਦਾਰ ਹਾਂ ਤੇ ਸੇਵਾ ਹੀ ਕਰਨੀ ਚਾਹੁੰਦੇ ਹਾਂ। ਇੰਨਾ ਕਹਿੰਦੇ ਹੋਏ ਖਿਮਾ ਇਜਾਜ਼ਤ ਗਏ। ਇਹ ਹੜਤਾਲ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਚੱਲ ਰਹੀ ਆ।
punjab sarkar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੱਤਾ ਜਾਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਕਿ ਅਸੀਂ ਠੇਕੇਦਾਰੀ ਸਿਸਟਮ ਹੈ ਜੋ ਉਹ ਸ਼ਬਦ ਹੀ ਹਟਾ ਦਾਂਗੇ, ਸਿਰਫ ਪੱਕਾ ਮੁਲਾਜ਼ਮ ਹੀ ਰਹੂਗਾ, ਪਰ ਇਹਨਾਂ ਨੇ ਉਹ ਸ਼ਬਦ ਨੂੰ ਹੋਰ ਬੜਾਵਾ ਦੇਤਾ, ਠੇਕੇਦਾਰੀ ਸਿਸਟਮ ਵਧਾਤਾ।
punjab ਸਰਕਾਰ ਹਾਏ
ਦੀਆਂ ਮੇਨ ਮੰਗਾਂ ਨੇ ਕਿ ਸਾਡਾ ਸਰਵਿਸ ਰੂਲ ਲਾਗੂ ਕੀਤਾ ਜਾਵੇ ਅਤੇ ਜਿਹੜੇ ਕੱਚੇ ਮੁਲਾਜ਼ਮ ਹਨ ਉਹਨਾਂ ਨੂੰ ਪੱਕਾ ਕੀਤਾ ਜਾਵੇ। ਜੇ ਸਰਕਾਰ ਇਹਨਾਂ ਗੱਲਾਂ ਤੇ ਨਹੀਂ ਮੰਨਦੀ ਤੇ ਇਹ ਜਿਹੜੀ ਹੜਤਾਲ ਆ ਅਸੀਂ ਅਣਮਿੱਥੇ ਸਮੇਂ ਲਈ ਵੀ ਕਰ ਸਕਦੇ ਹਾਂ।
7-8 ਜਨਵਰੀ 2025 ਤੱਕ ਆ ਜੀ, 3 ਦਿਨ ਦੀ, ਤੇ ਇਸ ਤੋਂ ਅੱਗੇ ਵੀ ਜਾ ਸਕਦੀ ਹੈ ਜੀ। ਬਾਕੀ ਅਸੀਂ ਦੁਕਾਨਦਾਰ ਵਰਗ ਜਿਹੜਾ ਵਪਾਰੀ ਵਰਗ ਏ, ਸਾਨੂੰ ਉਹਨਾਂ ਦਾ ਹਮਦਰਦੀ ਆ, ਉਹ ਸਾਡੇ ਨਾਲ ਖੜੇ ਨੇ ਤੇ ਸਾਡੀਆਂ ਹੱਕੀ ਮੰਗਾਂ ਕਰਕੇ ਉਹ ਸਾਡਾ ਸਾਥ ਦੇ ਰਿਹਾ। ਕਿਸਾਨ ਜਥੇਬੰਦੀਆਂ ਵੀ ਸਾਡਾ ਸਾਥ ਦੇ ਰਹੀਆਂ।
ਅੱਜ 6, 7, 8 ਨੂੰ ਪੰਜਾਬ ਰੋਡਵੇਜ਼ PRTC contract union ਵੱਲੋਂ ਜੋ ਹੜਤਾਲ ਕੀਤੀ ਗਈ ਆ, ਸਭ ਤੋਂ ਪਹਿਲਾਂ ਮੈਂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਪੂਰੇ ਪੰਜਾਬੀਆਂ ਤੇ ਪੰਜਾਬ ਨੂੰ ਵਧਾਈ ਦੇਣਾ, ਕੋਟਨ ਕੋਟ ਧੰਨਵਾਦ ਕਰਦਾ। ਹੁਣ ਗੱਲ ਕਰਦੇ ਹਾਂ ਆਪਾਂ ਜੋ ਹੜਤਾਲ ਚੱਲ ਰਹੀ ਆ, ਇਹ ਹੜਤਾਲ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਚੱਲ ਰਹੀ ਆ, ਜੋ ਕਿ ਵਾਅਦੇ ਕਰਕੇ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਕਿ ਅਸੀਂ ਠੇਕੇਦਾਰੀ ਸਿਸਟਮ ਜਾਂ ਜੋ ਉਹ ਸ਼ਬਦ ਹੀ ਹਟਾ ਦਾਂਗੇ, ਸਿਰਫ ਪੱਕਾ ਮੁਲਾਜ਼ਮ ਹੀ ਰਹੂਗਾ, ਪਰ ਇਹਨਾਂ ਨੇ ਉਹ ਸ਼ਬਦ ਨੂੰ ਹੋਰ ਬੜਾਵਾ ਦੇਤਾ, ਠੇਕੇਦਾਰੀ ਸਿਸਟਮ ਵਧਾਤਾ, ਜਿਹਦੇ ਰੋਸ ਵਜੋਂ ਅਸੀਂ 6, 7, 8 ਨੂੰ ਹੜਤਾਲ ਕਰ ਰਹੇ ਹਾਂ। 7 ਤਰੀਕ ਨੂੰ ਕੱਲ੍ਹ ਅਸੀਂ ਚੰਡੀਗੜ੍ਹ ਜਾਵਾਂਗੇ, ਉੱਥੇ ਜਾ ਕੇ ਉਹਦੀ ਰਿਹਾਇਸ਼ ਮੂਹਰੇ ਧਰਨਾ ਲਾ ਕੇ ਰੋਸ ਪ੍ਰਦਰਸ਼ਨ ਕਰਕੇ ਆਵਾਂਗੇ, ਜਿਸ 'ਚ ਸਾਡੀਆਂ ਮੇਨ ਮੰਗਾਂ ਨੇ ਕਿ ਸਾਡਾ ਸਰਵਿਸ ਰੂਲ ਲਾਗੂ ਕੀਤਾ ਜਾਵੇ ਅਤੇ ਜਿਹੜੇ ਕੱਚੇ ਮੁਲਾਜ਼ਮ ਹਨ ਉਹਨਾਂ ਨੂੰ ਪੱਕਾ ਕੀਤਾ ਜਾਵੇ। ਜੇ ਸਰਕਾਰ ਇਹਨਾਂ ਗੱਲਾਂ ਤੇ ਨਹੀਂ ਮੰਨਦੀ ਤੇ ਇਹ ਜਿਹੜੀ ਹੜਤਾਲ ਆ ਅਸੀਂ ਅਣਮਿੱਥੇ ਸਮੇਂ ਲਈ ਵੀ ਕਰ ਸਕਦੇ ਹਾਂ, ਕਿਉਂਕਿ ਸਾਡੀ ਹੱਕੀ ਮੰਗਾਂ ਨੇ। ਇਹ ਸਾਡੀ ਮਜਬੂਰੀ ਹੈ, ਕੋਈ ਸ਼ੌਂਕ ਨਹੀਂ ਹੜਤਾਲ ਕਰਨਾ। ਅਸੀਂ ਆਪਦੇ ਰੁਜ਼ਗਾਰ ਨੂੰ ਬਚਾਉਣ ਦੀ ਖਾਤਰ ਇਹ ਕਰ ਰਹੇ ਹਾਂ। ਇਹਦੇ 'ਚ ਜੋ ਵੀ ਸਾਰਾ ਦੋਸ਼ ਹੈ ਮੈਨੇਜਮੈਂਟ ਦਾ ਅਤੇ ਸਰਕਾਰ ਦਾ ਹੈ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡੇ ਨਾਲ ਬਹਿ ਕੇ ਗੱਲ ਕਰੇ ਅਤੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਜੋ ਕਿ ਜਨਤਾ ਖੱਜਲ ਖਰਾਬ ਨਾ ਹੋਵੇ। ਅਸੀਂ ਤਾਂ ਸੇਵਾਦਾਰ ਹਾਂ ਤੇ ਸੇਵਾ ਹੀ ਕਰਨੀ ਚਾਹੁੰਦੇ ਹਾਂ। ਇੰਨਾ ਕਹਿੰਦੇ ਹੋਏ ਖਿਮਾ ਜਾਚਕ ਜੀ।